1 ਨਵੰਬਰ 1984 ਦੀ ਉਹ ਕਾਲੀ ਰਾਤ, ਜਦੋਂ ਕਾਂਗਰਸੀ ਆਲਾ ਕਮਾਨ ਦੇ ਇਸ਼ਾਰੇ ਉੱਤੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਅਤੇ ਕਮਲਨਾਥ ਵਰਗੇ ਦਰਿੰਦਿਆਂ ਨੇ ਸਿੱਖਾਂ ਦੇ ਘਰਾਂ ਦੀ ਨਿਸ਼ਾਨਦੇਹੀ ਕੀਤੀ, ਉਹਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਲੱਭ-ਲੱਭ ਕੇ ਸਿੱਖਾਂ ਨੂੰ ਕਤਲ ਕੀਤਾ ਗਿਆ ਅਤੇ ਬਦਲੇ ਵਿੱਚ ਕਾਂਗਰਸ ਨੇ ਇਹਨਾਂ ਨੂੰ ਇਨਾਮ ਵਜੋਂ ਵਜ਼ੀਰੀਆਂ ਦਿੱਤੀਆਂ, ਕਮੇਟੀਆਂ ਵਿੱਚ ਥਾਵਾਂ ਦਿੱਤੀਆਂ। ਅਜਿਹਾ ਕਰਦਿਆਂ ਕਾਂਗਰਸ ਨੇ ਸਿੱਖਾਂ ਦੇ ਜ਼ਖਮਾਂ ਉੱਤੇ ਲੂਣ ਛਿੜਕਿਆ ਅਤੇ ਇਹ ਸਿੱਧ ਕਰ ਦਿੱਤਾ ਕਿ ਕਾਂਗਰਸ ਦੀ ਸਰਕਾਰ ਸਮੇਂ ਸਿੱਖਾਂ ਨੂੰ ਇਨਸਾਫ ਨਹੀਂ, ਸਿਰਫ ਅਤੇ ਸਿਰਫ ਦਰਦ ਮਿਲੇਗਾ। ਸ਼ਾਇਦ ਕਾਂਗਰਸ ਸੱਤਾ ਦੇ ਨਸ਼ੇ ਵਿੱਚ ਇਹ ਗੱਲ ਭੁੱਲ ਗਈ ਹੋਵੇ ਕਿ ਪਰਮਾਤਮਾ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹਨਾਂ ਨੂੰ ਇਹ ਵੀ ਲੱਗਿਆ ਹੋਵੇਗਾ ਕਿ ਹਵਾ ਹਮੇਸ਼ਾ ਉਹਨਾਂ ਦੇ ਪੱਖ ਵਿੱਚ ਹੀ ਵਗੇਗੀ। ਇੱਕ ਇੱਕ ਕਰਕੇ ਦਿਨ ਬੀਤਦੇ ਗਏ, ਸਾਲ ਬੀਤਦੇ ਗਏ ਅਤੇ 2014 ਵਿੱਚ ਇਨਸਾਫ ਦਾ ਸੂਰਜ ਚੜ੍ਹਿਆ, ਜਦੋਂ ਨਰਿੰਦਰ ਮੋਦੀ ਜੀ ਨੇ ਪਹਿਲੀ ਵਾਰ ਪ੍ਰਧਾਨ ਮੰਤਰੀ ਅਹੁਦੇ ਦੀ ਸਹੁੰ ਚੁੱਕੀ। ਸੱਤਾ ਵਿੱਚ ਆਉਣ ਮਗਰੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਿੱਖਾਂ ਦੇ ਦਰਦ ਨੂੰ ਸਮਝਿਆ ਅਤੇ ਵਾਅਦਾ ਕੀਤਾ ਕਿ ਦੋਸ਼ੀਆਂ ਨੂੰ ਛੱਡਿਆ ਨਹੀਂ ਜਾਵੇਗਾ ਅਤੇ ਸਜ਼ਾ ਮਿਲ ਕੇ ਰਹੇਗੀ।
1984 में दिल्ली, हरियाणा, पंजाब सहित देश के अलग अलग हिस्सों में हमारे हजारों सिख बहन भाई, छोटे छोटे बच्चों को कांग्रेस परिवार और उसके दरबारियों के इशारों पर हत्या की गई। बेरहमी से उनको मारा गया। 34 सालों तक दर्जन भर आयोग बने, लेकिन सिखों को इंसाफ नहीं मिला। आपके इस चौकीदार ने सिख समाज से, देश से 84 के गुनहगारों को सजा देने का वादा किया था। मुझे संतोष है कि सिखों के गुनहगारों को फांसी और उम्र कैद मिलने का सिलसिला शुरू हो चुका है।
ਮੋਦੀ ਸਰਕਾਰ ਦਾ ਇਹ ਸਿਰਫ ਵਾਅਦਾ ਹੀ ਨਹੀਂ ਬਣਿਆ, ਇਹ ਨਿਭਾਇਆ ਵੀ ਗਿਆ। ਨਵੀਂ ਐਸਆਈਟੀ ਬਣਾਈ ਗਈ, ਫਾਈਲਾਂ ਖੁੱਲ੍ਹੀਆਂ, ਗਵਾਹਾਂ ਦੇ ਬਿਆਨ ਦਰਜ ਹੋਏ। ਜਿਨ੍ਹਾਂ ਨੂੰ ਕਾਂਗਰਸ ਨੇ ਡਰਾ ਧਮਕਾ ਕੇ ਰੱਖਿਆ ਸੀ, ਉਹ ਸਾਹਮਣੇ ਆਉਣ ਲੱਗੇ ਤੇ ਕਾਂਗਰਸੀਆਂ ਨੂੰ ਸੁਪਨਿਆਂ ਵਿੱਚ ਜੇਲ੍ਹ ਦਿਖਣ ਲੱਗ ਪਈ। 41 ਸਾਲ ਦਾ ਸਮਾਂ ਬੀਤਿਆ, ਇਨਸਾਫ ਦੀ ਘੜੀ ਆਈ ਅਤੇ ਸਰਸਵਤੀ ਵਿਹਾਰ ਵਿੱਚ ਕਤਲ ਕੀਤੇ ਗਏ ਦੋ ਬੇਦੋਸ਼ੇ ਸਿੱਖਾਂ ਦੇ ਕਤਲ ਮਾਮਲੇ ਵਿੱਚ ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਨੇ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਖਿਲਾਫ ਇਹ ਪਹਿਲੇ ਨਹੀਂ, ਦੂਜੇ ਕੇਸ ਵਿੱਚ ਮਿਲੀ ਉਮਰ ਕੈਦ ਦੀ ਸਜ਼ਾ ਹੈ। ਸਾਲ 2018 ਵਿੱਚ ਵੀ ਸੀਬੀਆਈ ਕੋਰਟ ਨੇ ਸੱਜਣ ਕੁਮਾਰ ਨੂੰ ਇੱਕ ਪਰਿਵਾਰ ਦੇ ਪੰਜ ਜੀਆਂ ਦਾ ਬੇਰਹਿਮੀ ਨਾਲ ਕਤਲ ਕਰਨ ਅਤੇ ਇੱਕ ਗੁਰਦੁਆਰਾ ਸਾਹਿਬ ਨੂੰ ਅੱਗ ਲਗਾਉਣ ਦੇ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਸੀ।
ਅਤੇ ਇਸੇ ਤਰ੍ਹਾਂ ਕਾਂਗਰਸ ਦੇ ਇੱਕ ਹੋਰ ਲੀਡਰ ਜਗਦੀਸ਼ ਟਾਈਟਲਰ ਖਿਲਾਫ 2024 ਵਿੱਚ ਅਦਾਲਤ ਨੇ ਦੋਸ਼ ਤੈਅ ਕਰਨ ਮਗਰੋਂ ਹੱਤਿਆ ਦਾ ਮੁਕੱਦਮਾ ਸ਼ੁਰੂ ਕੀਤਾ ਜਾ ਚੁੱਕਾ ਹੈ। ਸਿੱਖਾਂ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੀ ਮੋਦੀ ਸਰਕਾਰ ਵੱਲੋਂ ਕੀਤੀ ਗਈ ਇਹ ਤਾਂ ਅਜੇ ਇੱਕ ਸ਼ੁਰੂਆਤ ਹੈ। ਤੁਹਾਨੂੰ ਦੱਸ ਦਈਏ ਕਿ ਅਜਿਹੇ ਕਰੀਬ 300 ਕੇਸਾਂ ਦੀ ਮੋਦੀ ਸਰਕਾਰ ਵੱਲੋਂ ਮੁੜ ਤੋਂ ਜਾਂਚ ਕਰਵਾਈ ਜਾ ਰਹੀ ਹੈ ਅਤੇ ਪੀੜਤ ਪਰਿਵਾਰਾਂ ਨੂੰ ਵੀ ਮੋਦੀ ਸਰਕਾਰ ਉੱਤੇ ਆਸ ਹੈ ਕਿ ਇਨਸਾਫ ਮਿਲ ਕੇ ਰਹੇਗਾ। ਇਨਸਾਫ ਦੇ ਨਾਲ-ਨਾਲ ਮੋਦੀ ਸਰਕਾਰ ਨੇ ਕਾਂਗਰਸ ਵੱਲੋਂ ਉਜਾੜੇ ਗਏ ਉਸ ਸਮੇਂ ਦੇ ਸਿੱਖ ਪਰਿਵਾਰਾਂ ਦਾ ਵੀ ਸਾਥ ਦਿੱਤਾ, ਜਿਸ ਤਹਿਤ ਮੋਦੀ ਸਰਕਾਰ ਨੇ 3328 ਮ੍ਰਿਤਕਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਏ ਦਾ ਮੁਆਵਜ਼ਾ ਵੀ ਦਿੱਤਾ। ਭਾਵੇਂ ਇਹ ਸਭ ਕਰਨ ਦੇ ਨਾਲ ਆਪਣਿਆਂ ਤੋਂ ਵਿਛੜੇ ਦੁਬਾਰਾ ਮਿਲ ਨਹੀਂ ਸਕਦੇ, ਪੀੜਤ ਪਰਿਵਾਰ ਕਦੇ ਵੀ ਉਹ ਖੌਫਨਾਕ ਮੰਜ਼ਰ ਨਹੀਂ ਭੁੱਲ ਸਕਦੇ, ਪਰ ਭਾਜਪਾ ਦੇ ਸਿੱਖਾਂ ਨੂੰ ਇਨਸਾਫ ਲਈ ਲੜੀ ਜਾ ਰਹੀ ਇਹ ਜੰਗ ਉਹਨਾਂ ਨੂੰ ਸ਼ਾਇਦ ਇਹ ਅਹਿਸਾਸ ਜ਼ਰੂਰ ਦਿਵਾਵੇਗੀ ਕਿ ਇਸ ਦੇਸ਼ ਵਿੱਚ ਅੱਜ ਵੀ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਲੇ ਹਨ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਭਾਜਪਾ ਦੀ ਸਰਕਾਰ ਵਿੱਚ ਹਰ ਇੱਕ ਪੀੜਤ ਨੂੰ ਇਨਸਾਫ ਮਿਲੇਗਾ ਅਤੇ ਹਰ ਇੱਕ ਦੋਸ਼ੀ ਨੂੰ ਸਜ਼ਾ ਮਿਲੇਗੀ।